ਤੁਹਾਡੇ ਬਬਲੂ ਨੀ
ਉਹਨਾਂ ਨੂੰ ਬਹੁਤ ਵਧੀਆ ਗੱਲ ਸੀ।
ਸਾਡੇ ਹੀ ਹਨਾ ਦੀਆਂ ਟੈਲਾਂ ਲਾਉਂਦੇ ਤੇ ਆਪਣੇ
ਆ ਦੇ ਆ ਚੀਜ਼ ਤਾਂ ਦੇਖ ਸੋਨੂੰ।
ਨਾ ਜਿਵੇਂ ਆਪਾਂ ਨੂੰ ਸਕੂਟਰ ਦੀ ਫੀਲਿੰਗ
ਗਈ।
ਕੀ ਪੋਲੀ ਪਈ ਏ?
ਵਧੀਆ।
ਜਮੀ ਫਿਸ ਫਿਸ ਹੋਣ ਲੱਗ ਗਈ ਇਹਦੇ ਪਾਣੀ ਖੜ ਖੜ ਗਿਆ ਇਹਦੇ।
ਪਾਣੀ ਕਰਕੇ ਹੋ ਗਿਆ ਨਾ ਬਬਲੀ ਫਿਰ ਇਹ।
ਆ ਲੈ।
ਹੋਰ ਗਲ ਗਿਆ ਇਹ।
ਪਿੱਛੇ ਪਿੱਛੇ ਗਿਆ
ਗਲ ਗਿਆ ਜੀ।
ਇਹ ਤਾਂ ਫਿਰ ਗੱਤੇ ਆ ਦੂਜੀ ਮੋਲਡਿੰਗ ਨਹੀਂ ਹੋ ਗਈ ਉੱਪਰ ਲੱਗੀ ਹੋਈ।
ਨਹੀਂ ਬਬਲੀ ਕੈਨੇਡਾ ਵਾਂਗੂ ਬਾਹਰ ਰੱਖਦੇ ਨੇ ਜਿਹੜਾ ਮਰਜ਼ੀ ਚੁੱਕ ਕੇ ਲੈ ਗਿਆ ਲੈ ਗਿਆ ਜਿਹੜਾ ਲੈ ਕੇ ਰਹਿ ਗਿਆ ਰਹਿ ਗਿਆ।
ਹਾਂ ਫਿਰ।
ਬਬਲੀ ਆਹ ਚੀਜ਼ਾਂ
ਇਹ
ਸਾਡੇ ਕੈਨੇਡਾ ਚ ਹੀ ਰੱਖ ਦਿੰਦੇ ਨੇ
ਤਾਂ ਨਹੀਂ ਗਈਆਂ ਹੈਗੀਆਂ।
ਨਹੀਂ ਇਹ ਤਾਂ
ਨਾ।
ਔਰ ਇਹ ਵੀ ਮਜ਼ਬੂਤ ਆ ਆ ਵੀ ਮਜ਼ਬੂਤ ਆ।
ਠੀਕ ਹੈ ਉਹ ਚੀਜ਼ ਨਹੀਂ ਅਮਨ ਹੁਣ ਨਹੀਂ ਇਹ ਰਹਿੰਦਾ ਹੈ ਹੁਣ ਨਹੀਂ ਇਹ ਰਹਿੰਦਾ ਹੁਣ ਤਾਂ ਇਹਨੂੰ ਉਹ ਲੱਗ ਗਿਆ ਸਿਉਂਕ।
ਮਜ਼ਬੂਤ ਕਿੱਥੇ ਦੇਖੀ ਮਜ਼ਬੂਤ ਹੈ।
ਕੌਣ ਲੱਗ ਗਿਆ ਕੌਣ?
ਹੂੰ ਹੁਣ ਨਹੀਂ ਇਹ ਰਹਿੰਦਾ ਜ਼ਿਆਦਾ ਟਾਈਮ।
ਕੋਣਾ ਲੱਗ ਗਿਆ।
ਨਹੀਂ ਉਹ ਕਹਿੰਦੀ ਉਹ ਕਿ ਸਾਡੇ ਬਬਲੂ ਨੀ ਖੁਸ਼ ਤੇ ਬਬਲੂ ਦਾ ਬੈੱਡ ਉਹਨਾਂ ਨੂੰ ਕੋਈ ਦਿੰਦਾ ਨਹੀਂ ਹੋਣਾ।
ਉਹ ਵਿਚਾਰਿਆਂ ਤਾਂ ਹੁਣ ਕਿਤੇ ਆ ਥੱਲੇ ਪੈਣ ਨੂੰ ਚੰਗੇ ਤੇ ਜਿਹੜੇ ਇੱਥੇ
ਉਹੀ ਤਾਂ ਗੱਲ ਹੈ
ਹਾਂ ਥੱਲੇ
ਪਏ ਇਹਨਾਂ ਦੇ ਤਾਂ।
ਚੱਲ ਤੇ ਬੰਦੇ
ਪੰਜੇ ਨਹੀਂ ਮੰਜੇ ਦਿੱਤੇ ਹਨ ਉਹਨਾਂ ਨੂੰ।
ਨਹੀਂ ਕੁਛ ਨੂੰ ਗੱਦੇ ਡੇਰ ਕੇ ਇਹਨਾਂ ਨੂੰ ਗੱਦਿਆਂ ਤੇ ਪੈਣਾ ਪੈਂਦਾ।
ਮੰਜੇ ਦਿੱਤੇ ਹਨ ਤੇ ਆਹ ਆਹੀ
ਉਹ ਗੱਦੇ ਦੇ ਉੱਪਰ ਰੱਖੀ ਇੱਕ ਆਹ ਗੱਦਾ ਸੀ ਇੱਕ ਹੋਰ ਗੱਦਾ ਸੀ।
ਉਹ ਤਾਂ ਫੂਕਤਾ ਸੀ।
ਬੈੱਡ ਆਪਾਂ ਡਾਈਨਿੰਗ ਟੇਬਲ ਲਿਆਂਦਾ ਸੀ ਆਪਾਂ। ਡਾਈਨਿੰਗ ਟੇਬਲ ਲਿਆਂਦਾ ਉੱਥੋਂ ਬੈੱਡ ਚੁੱਕੇ ਹਨ।
ਹਾਂ ਉਹਦੇ ਅੰਦਰ ਰੱਖ ਦੇ।
ਹਾਂ ਡਾਈਨਿੰਗ ਟੇਬਲ ਕਰਕੇ ਚੱਕਿਆ ਸੀ ਇਹ ਉੱਥੋਂ।
ਤਾਂ ਫਿਰ ਇੱਧਰ ਇੱਥੇ ਰੱਖ
ਹੂੰ।
ਫੂਕਤਾ ਇੱਕ ਗੱਦਾ ਤਾਂ।
ਫੂਕਤਾ।
ਉਹ ਤਾਂ ਬੜਾ ਬੇਕਾਰ ਹੋ ਗਿਆ ਸੀ ਗੱਦਾ।
ਦੀਦੀ ਕਹਿੰਦੀ ਮੁਸਕ ਮਾਰਦੀ ਹੈ ਬਈਆਂ ਦੀ।
ਤੇ ਉਹ ਦੂਜੇ ਤੇ ਉਹਦੇ ਵਾਲੇ ਹਨਾ ਤੁਹਾਡੇ।
ਉਹ ਤਾਂ ਹੈ?
ਹਜੇ ਵੀ ਸਾਡੇ ਬਬਲੂ।
ਹੋਰ ਬਬਲੂ ਨੀ ਸਾਡੇ ਉਹ ਮੁਸਕ ਮਾਰਦੇ।
ਨਹੀਂ ਉਹਨਾਂ ਦੀ ਨਹੀਂ ਸੀ ਉਹ ਥੱਲੇ ਸਿੱਟਿਆ ਇੱਥੇ ਉਹ ਪਾਣੀ
ਉਹ ਖਰਾਬ ਕਰਤਾ ਸੀਗਾ ਬਾਲਾ ਪਾਣੀ ਪੁਣੀ ਜੇ ਨਾਲ।
ਕੋਈ ਨਾ ਕੱਪੜੇ ਪੜਵਾ ਲਿਓ ਕਿਤੇ ਨਹੀਂ
ਹੂੰ ਪਾਣੀ
ਸਾਡੇ ਤਾਂ ਕੋਈ ਗੱਲ ਨਹੀਂ
ਚਾਦਰ ਵਿਛਾ ਦੋ ਨੀ ਨੀ ਚਾਦਰ ਨੀ ਤੋਤਿਆਂ ਵਾਲੀ।
ਚਾਦਰ ਨੂੰ ਮੋਰ ਵਾਲੀ ਚਾਦਰ ਵਿਛਾ।
ਮੈਂ ਤਾਂ ਦੀਦੀ ਨੂੰ ਇਹ ਗੱਲ ਕਹੀ ਆ ਮਹਾ ਗੱਦਾ ਆ ਮੈਂ ਡੂਰੀ ਪਿਆ ਰਹਿੰਦੇ ਧੁੱਪੇ।
ਹੋਰ।
ਮਹਾ ਉੱਤੇ ਵਸਾ ਦੇ ਚਾਦਰ ਹੋਣੀ ਜੀ ਕਿਸੇ ਨੂੰ ਕੀ ਪਤਾ ਲੱਗੂ ਵੀ ਟੁੱਟਿਆ।
ਹੂੰ ਤੇ ਜੇ ਮੀਂਹ ਆ ਜੇ ਫੇਰ?
ਫੇਰ ਗੱਦਾ ਲਿਆ ਕੇ ਅੰਦਰ ਲਾ ਦੇ।
ਜਿੱਦੇ ਮੀਂਹ ਆ ਗਿਆ ਬਸ ਉਹਦੇ ਕੰਮ ਖਤਮ।
ਪਹਿਲਾਂ
ਉਹਦੇ ਕਰਨਾ ਨੂੰ ਫੋਨ ਮਾਰਦੀ ਨੇ ਬੈੱਡ ਸਰਕਾਰ
ਮੈਂ ਤਾਂ ਉਰੀ ਹੁੰਨੀ ਆ।
ਹੋਰ ਕੀ
ਜੇ ਮੀਂਹ ਆ ਜਾਏ ਤੇ ਫੇਰ ਮੈਂ ਕਹਾਂ ਕਿਰਨਾ ਆਈ ਅੰਦਰ ਕਰਾਈਏ।
ਕਿਰਨਾ ਸ਼ਕਤੀਮਾਨ ਬਣ ਕੇ ਮੈਂ ਸ਼ੂ ਸ਼ੂ ਕਰਕੇ ਅੰਦਰ ਲਾ ਜੇ।
ਉਹ ਸਿੱਧਾ
ਕਰਨਾ ਲੈ ਕੇ ਸਾਥ ਉਹਦੀ ਪਹੁੰਚੂ।
ਹੁਣ ਇੰਨੇ ਸੋਹਣੇ ਘਰ 'ਚ ਇਹ ਜ਼ਰੂਰ ਕੂੜਾ ਵਾੜਨਾ ਗਾ।
ਦੇ ਲੜੀ ਇੱਕ ਗੱਲ ਹੈ ਨਾ ਸਮੇਂ ਦੇ ਹਿਸਾਬ ਨਾਲ ਚੀਜ਼ ਦੀ ਕਦਰ
ਨਹੀਂ ਨਹੀਂ ਰੱਦੀ ਵਾਲੇ ਰੱਦੀ ਵਾਲੇ ਦੇ
ਹਾਂ।
ਘਟ ਜਾਂਦੀ ਹੈ ਕਿ ਨਹੀਂ?
ਲੈ, ਕਹਿੰਦੀ ਰੱਦੀ ਵਾਲਾ ਉਹਨਾਂ ਦਾ ਰੱਦੀ ਵਾਲੇ ਨੇ ਕੀ ਕਰਨਾ?
ਫਿਰ ਯਾਰ
ਹਾਂ।
ਇਹ ਤਾਂ ਰੱਤੀਆ ਤੇ ਪਊਗਾ।
ਮੈਂ ਤੈਨੂੰ ਦੱਸਾਂ ਦੀਦੀ ਤੁਸੀਂ ਪੁੰਨ ਖੱਟ ਲਓ ਇਹ।
ਤੇ ਆਪਣੀ ਵੀ ਆਪਣੀ ਵੀ ਕਦਰ ਘਟ ਗਈ ਹੈ
ਹਾਂ ਦੱਸ।
ਮੰਡੀ 'ਚ ਜੋਗੀ ਬੈਠੇ ਨੇ ਜੋਗੀਆਂ ਨੂੰ ਦਿਓ ਬੈੱਡ।
ਜੋ ਵੀ ਵਿਚਾਰੇ ਕਿੱਥੇ ਚੱਕ ਕੇ ਲੈ ਕੇ ਜਾਣਗੇ ਇਹਨਾਂ ਨੂੰ ਉਹਨਾਂ ਦੀ
ਜਾਂ ਤੁਹਾਡੇ ਘਰੇ ਆਉਂਦੇ ਨੇ ਦੋਨੇ ਬੰਦੇ ਦਰਾਣੀਆਂ
ਨਹੀਂ ਜੰਟੀ ਜੰਟੀ ਜਿੰਦਾਬਾਦ
ਬਾਜੀਗਰ।
ਜਾਂਦੀ ਨੂੰ ਬਚਾਉਣਗੇ
ਜੰਟੀ ਰੇੜੀ ਤਾਂ
ਜੰਟੀ ਵੀ ਕਿੱਥੇ ਲੈ ਕੇ ਜਾਊਗਾ?
ਰੇੜੀ ਤੋਂ
ਨਹੀਂ
ਜੰਟੀ
ਜੰਟੀ ਲੈ ਜੂ।
ਕਿਹੜਾ ਤਾਂ ਛੱਡਿਆ ਆਊਗਾ ਫਿਰ ਉਹਨਾਂ ਦਾ ਕਿਹੜਾ ਵਿਚਾਰਿਆਂ ਦਾ ਉਰੇ ਪੱਕਾ ਥਾਂ ਗਾ ਫਿਰ ਉਹ ਬਲਦ ਮਾਰਨਗੇ ਵਜਣ ਨਾਲ ਜਿਹੜੇ
ਤਾਂ ਐ ਨਹੀਂ ਪਤਾ ਆਪਦੇ ਘਰ ਹੀ ਲੈ ਜੇ ਕੁੰਡੇ ਵਾਲੇ ਕਮਰੇ
ਜੇ ਰਹਿ ਗਏ ਰਹਿ ਗਏ ਲੈ ਗਏ ਲੈ ਗਏ ਨਹੀਂ ਤਾਂ ਪਏ ਰਹਿਣ।
ਉਹ ਜਿਹੜੇ ਗੱਡੀਆਂ ਜਾਣ ਉਹ ਪੱਕੇ ਬੈਠੇ ਨੇ ਉੱਥੇ ਉਹ ਤਾਂ ਭਾਵੇਂ ਲੈ ਜਾਣ।
ਜੋਗੀ ਪੱਕੇ ਬੈਠੇ ਨੇ ਜੀ।
ਬਾਕਸ ਬੈੱਡ ਨੇ ਉਹਨਾਂ ਨੂੰ ਕਹਿ ਸਮਾਨ।
ਉਰੇ ਕਿਹੜਾ ਕੋਈ ਮਾੜੇ ਮੋਟੇ ਬੈੱਡ ਨੇ ਯਾਰ ਪਏ ਨੇ ਵਧੀਆ ਜੇ ਕਿਸੇ ਨੇ ਵਰਤਨੇ ਹੋਣ।
ਐ ਤਾਂ ਜਿਹਨੂੰ ਲੋੜ ਆ ਉਰੇ ਬਥੇਰੇ ਚੱਕ ਕੇ ਜਾਣਗੇ।
ਦੂਜੀਆਂ ਪਹਿਲਾਂ ਜਿਹੜਾ ਮੋਚੀ ਜਾਇਆ ਜਿਹਨੂੰ ਕਹਿ ਦਿੰਦੇ।
ਹੋਰ?
ਨਾ ਇਹ ਤਾਂ ਆਪਣੇ ਪਿੰਡ 'ਚ ਬਥੇਰੇ ਹੋਣਗੇ ਇਹ ਜਿਹੇ ਵਿਚਾਰੇ ਜਿਹੜੇ ਤਰਸ ਰਹੇ ਹੋਣਗੇ ਗੋਲੇ ਆਪਾਂ ਗੋਲੇ ਨੇ ਕੀ ਕਰਨਾ ਗੋਲੇ ਦੀ ਕੁੜੀ ਕੋਲੇ ਕਰ ਗਏ ਇੱਥੇ ਗੋਲੜਾ ਕਿਹੜਾ ਰਹੂਗਾ ਹੁਣ
ਬੋਲੇ ਨੂੰ ਦੇ ਦੋ।
ਹੋਰ?
ਉਹ ਨਾ ਨਖਰੇ ਵਾਲਾ ਬੰਦਾ।
ਉਹ ਨਹੀਂ ਕਰਦਾ ਹੈਗਾ।
ਉਹ ਫੜੀ
ਉਹ ਨਾਲੀਆਂ ਤਾਂ ਇੰਨਾ ਸੋਹਣਾ ਸਮਾਨ ਪਿਆ।
ਵਾਈਫਾਈ ਬਾਹਰ ਲਵਾਤਾ ਹੈ।
ਹਾਂ।
ਵਾਈਫਾਈ ਬਾਹਰ ਲਵਾਤਾ।
ਵਾਈਫਾਈ ਬਾਹਰ ਲਵਾਇਆ ਪੁੱਤ। ਮੇਰਾ ਫੋਨ ਕਿੱਥੇ ਆ? ਆਈਫੋਨ ਵੀਡੀਓ ਦਾ ਟਾਈਮ ਵੀ ਹੋਣ ਵਾਲਾ।
ਉਹ ਪਿਆ।
ਚਲ ਚਲਾਇਆ ਕਰਨਾ।
कितने आदमी है बाहर?
ਬਾਹਰ ਹੈ 6 ਆਦਮੀ।
छह आदमी। चाय थोड़ी थोड़ी बनाएंगे छह आदमियों के लिए। ज्यादा नहीं बनाएंगे।
ਛੇਵੇਂ ਤੁਸੀਂ ਹੋ।
ਆਹੋ ਤੇ ਮੈਂ ਵੀ ਪੀਣੀ ਹੈ ਮੈਂ ਤਾਂ ਕਦੋਂ ਦੀ ਵੇਖਣ ਡਈ ਹਾਂ ਕਿ ਚਾਹ ਪੀਣੀ ਹੈ। ਤੂੰ ਸਬਜ਼ੀ ਨਹੀਂ ਖਾਧੀ ਨਾ ਸਾਰੀ ਸਬਜ਼ੀ ਹੋਈ ਪਈ ਹੈ।
ਮੈਂ ਦਹੀਂ ਖਾ ਲਈ ਸੀ।
ਫੋਨ ਦੇ ਟਾਈਮ ਕਿੰਨਾ ਹੋਇਆ?
ਟਾਈਮ ਦੋ ਗਿਆਰਾਂ।
ਦੋ ਗਿਆਰਾਂ ਢਾਈ ਵਜੇ ਵੀਡੀਓ ਪਾਣੀ ਹੈ।
ਠੀਕ ਹੈ।
ਚਾਹ ਧਰਤੀ ਅਦਰਕ ਅਦਰਕ
ਇਹ ਗੈਸ ਕਿ ਅੱਛਾ ਉਧਰੋਂ ਆ ਰਹੀ ਹੈ ਇਹ।
ਅਦਰਕ ਕੱਢ।
ਅਦਰਕ ਕਿੱਥੇ ਹੈ? ਫਰਿੱਜ 'ਚ।
ਅਦਰਕ ਫਰਿੱਜ ਆ ਭਈਏ ਨੇ ਪਾਣੀ ਪੀਤਾ ਸੀ ਆ ਗਲਾਸ। ਸਾਡੇ ਨੀਤ ਭਈਏ ਨੇ ਪਾਣੀ ਪੀਤਾ ਸੀ ਗਲਾਸ।
ਹਲੋ।
ਲੈ ਧੋਵਾਂ ਇਹਨੂੰ ਧੋ ਕੇ ਪਾ।
ਮੈਂ ਤਾਂ ਕੇਨੂ ਖਾਣਾ ਬਾਹਰ ਆ ਗਿਆ।
ਕਿਹੜਾ ਕੀਨੂ?
ਧੁੱਪੇ ਬਹਿ ਕੇ।
ਧੁੱਪੇ ਨਹੀਂ ਛਾਵੇਂ ਬਹਿ ਕੇ ਖਾ ਲੈ ਧੁੱਪੇ ਤੇ ਤੈਨੂੰ ਮਿਲਣਾ ਵੀ ਨਹੀਂ ਹੈਗਾ। ਜਿਹੜੇ ਹਿਸਾਬ ਨਾਲ ਕਹਿ ਰਿਹਾ ਕੀਨੂ ਖਾਣਾ। ਲੈ ਫੜ ਮਾਮ ਦਸਤਾ।
ਹੂੰ?
ਮਾਮ ਦਸਤਾ ਫੜ ਕੁੱਟ।
ਕਿੱਥੇ ਆ ਤੁਹਾਡਾ ਮਾਮੂ ਨੂੰ ਦੱਸਾਂ।
ਮੈਂ ਤਾਂ ਲੈ ਮੈਂ ਤਾਂ ਨਹੀਂ ਚਾਹ ਬਣ ਗਈ ਕਿਰਨ ਦਾ ਚਾਹ ਨਾ ਮੈਂ
ਤੂੰ ਚਾਹ ਚੂ ਫੜ ਲਿਆ ਸੋਨੂੰ ਕੋਲ। ਹੋਰ? ਇਹ ਮਸਾਂ ਤਾਂ ਅੱਜ ਸਾਡੀਆਂ ਦਰਾਣੀਆਂ ਜਠਾਣੀਆਂ ਇਕੱਠੀਆਂ ਹੋਈਆਂ। ਦਮੂ ਕੀ ਕਰਨ ਲੱਗਾ ਈ ਗੰਡਿਆ?
ਮਾਰੀ ਨਹੀਂ ਰਿਹਾ। ਉਹ ਮੈਂ ਬੋਲੂਗੀ।
ਕੌਣ?
ਕਿਹਨੂੰ?
ਬਾਲ ਕਰ ਬਾਲ।
ਉਹ ਵਿਚਾਰੀ ਸੂਟ ਤੇ ਮੰਡੀ ਪਈ ਐ।
ਕਾਹਦੇ ਤੇ ਸੂਟ ਕੱਢਦੀ ਐ।
ਅੱਛਾ। ਐ
ਦੇਖੋ ਕੰਮ।
ਨਹੀਂ ਬੈਠ ਵੀ ਉਹਦਾ ਪੂਰਾ ਕਰਦਾ ਫਿਰ ਉਹ ਸਿਉਣ ਨੂੰ ਦੇਣਾ।
ਦੇਖੋ ਤੇ ਫੇ ਮੈਨੂੰ ਕਹਿੰਦਾ ਡਰ ਲੱਗਦਾ ਕਿ ਕੋਈ ਨਾ ਕੋਈ ਕੱਪੜਾ ਭਰ ਜੇ।
ਤੇ ਪਤਾ ਤਾਂ ਖਾਂਦੀ ਹੈ ਨਹੀਂ
ਅਮਨ ਆ ਤੂੰ ਕਿੰਨਾ ਜਿਹੜੇ ਤੇਰੇ ਪੈਸੇ
ਆ ਗੇਟ ਲਾਈ।
15 ਕੁ ਸੌ ਦਾ ਮੈਨੂੰ ਲੱਗਦਾ।
ਫਤਿਹ ਅੱਜ ਫਤਿਹ ਬੁਲਟ ਧੋਤਾ ਯਾਰ ਅੱਜ।
ਲਾਈ ਹੈ। ਉਹ ਸੱਚੋ ਕਹਿ ਰਹੀ ਤੀ ਟਿਸ਼ਟਾ ਟਿਸ਼ਟਾ ਦੇ।
ਟੀਸਟਾ ਦੇ। ਤੇ ਉਹ ਟੀਸਟਾ ਦੇ ਤਾਂ ਕਈ ਚੀਜ਼ਾਂ ਹੁੰਦੀਆਂ ਨਾ।
ਹਾਂ। ਉਹ ਚ ਕਹਿੰਦੀ ਵੀ ਮੋਟੇ ਚ ਵੀ ਨੇ ਉਹ ਪਤਲੇ ਚ ਨੇ ਇੱਕ ਮੈਂ ਚੁੰਨੀ ਨਾਲ ਕਹਿੰਦੀ ਗੀ।
ਹਾਂ ਚੁੰਨੀ ਨਾਲ ਵੀ ਪਏ ਨੇ ਟੀਸਟਾ ਦੇ।
ਹਾਂ।
ਕਹੇ ਜਿਹੜੇ ਮੈਂ ਦੇ ਕੇ ਜਾਵਾਂ ਹੈਗੇ ਨੇ।
ਦੇਖ ਪਏ ਨੇ ਤੇ ਕਰੇਬ ਦੇ ਵੀ ਪਏ ਨੇ ਟੀਸਟਾ 'ਚ।
ਅੱਛਾ।
ਹੂੰ। ਜੀ ਤੁਸੀਂ ਬਿਨਾਂ ਸਿਲਾਈ ਤੋਂ ਬਣਾਉਣਾ ਹੈ ਕਿ ਸਿਲਾਈ ਦੇ ਨਾਲ ਕਰਨਾ ਦੁਪੱਟਾ ਰੈਡੀ ਕਰਨਾ ਮੈਨੂੰ ਦੱਸਿਓ।
ਇਹ ਹਲਕੇ ਕੱਪੜੇ ਚ ਕਹਿੰਦੀ ਇੱਕ ਹਲਕੇ ਚ ਜਮੀ।
ਹਲਕੇ ਤੇ ਵੀ ਟੀਸਟਾ ਦਾ ਤਾਂ ਬਿਲਕੁਲ ਫੁੱਲ ਪਿਓਰ ਚ ਨੇ।
ਮੰਮਾ ਆਪਰੇਟ ਆਊਗਾ।
ਹਾਂ ਕਾਪੀਰਾਈਟ ਆਊਗਾ ਲਾਤਾ ਹੀ ਗਾਣੀ ਮੈਂ। ਸੋਨੂ ਦਾ ਸੂਟ ਕਿੱਥੇ ਆ ਵੀਡੀਓ ਜੀ?
ਨਹੀਂ ਤੈਨੂੰ ਫੋਨ ਫੜਾਇਆ
ਚੱਕ ਕੇ ਅੰਦਰ ਰੱਖ ਆਇਆ।
ਨਹੀਂ ਨਿੱਘੇ ਬੜੇ ਹੀ ਇਹ। ਹੋਰ ਨਿੱਘੇ ਪਤਾ ਕਿੰਨੇ ਨੇ ਇਹ ਸੂਟ?
ਬਹੁਤ ਨਿੱਘੇ ਨੇ।
ਇਹ ਕਿਸ਼ਤਾ ਦੇ ਨੇ।
ਇਹ ਟੀਸਟਾ ਨਹੀਂ ਹੈਗੀ। ਸਾਰੇ ਟੀਸਟਾ ਚ ਪਾਏ ਟੀਸਟਾ ਔਰ ਮੈਨੂੰ ਕਹਿੰਦੇ ਟੀਸਟਾ ਦੇ ਸੂਟ ਚਾਹੀਦੇ
ਮੈਨੂੰ ਪਤਾ ਲੱਗ ਟਿਕਟ ਵਾਲੇ ਕਹਿੰਦੀ।
ਇਹ 200 ਦਾ ਨਾ ਨਾ
ਨੇ।
ਹੈ?
ਲਓ ਮੂਰਤ ਤਾਂ ਤੁਹਾਡੇ ਤੇ ਕਰਨ ਲੱਗੀ ਕੱਪਾਂ ਦਾ।
200 ਦਾ।
ਅੱਛਾ।
ਉਹ ਨਵੇਂ ਕੱਪ ਲੈ
ਉਹਦੇ ਭਾਈ ਕੋਲੇ ਹੁੰਦੇ ਨੇ ਮੈਂ ਦੇਖਦੀ ਹੁੰਦੀ ਆ।
ਨਵੇਂ ਘਰ 'ਚ ਨਵੇਂ ਕੱਪਾਂ 'ਚ ਚਾਹ ਪੀਣੀ ਆ। ਪਰ ਬੈਠੇ ਪੁਰਾਣੇ ਬੈੱਡ ਤੇ।
ਹੋਰ ਫਿਰ। ਆਇਆ ਨੀ ਬੇਇੱਜ਼ਤੀ ਕਰਾ ਹੈ।
ਮੈਂ ਪੁਰਾਣੀ ਕੁਰਸੀ ਤੇ।
ਆੜੀ ਬਬਲੀ ਕੁਛ ਤੇ ਨਜ਼ਰ ਪੱਟੂ ਹੋਣਾ ਚਾਹੀਦਾ ਨਾ।
ਨਵੀਂ ਨਵੀਂ ਪੀੜ੍ਹੀ ਤੇ ਆ ਜਾ।
ਨਾ ਨਾ ਮੈਂ ਤਾਂ ਪੁਰਾਣੀ ਕੁਰਸੀ ਠੀਕ ਆ।
ਨਹੀਂ ਪੀੜੀ ਵੀ ਪੁਰਾਣੀ ਸੰਗਰੂਰ ਵਾਲੀ ਹੈ।
ਉਹ ਨਵੀਂ ਪੀੜ੍ਹੀ ਤੇ ਆ ਜਾ।
ਕੁਰਸੀ ਛੱਡ ਕੇ ਪੀੜ੍ਹੀ ਕਿਵੇਂ ਆ ਜਾਊਂਗੀ ਮੈਂ?
ਕੁਰਸੀ ਛੱਡਣੀ ਕਿਤੇ ਸੌਖੀ ਗੱਲ ਪਈ ਹੈ।
ਹਾਂ ਕੁਰਸੀ ਛੱਡ ਕੇ ਸੌਖੀ ਥੋੜੀ ਕੁਰਸੀ ਛੱਡ ਕੇ ਪੀੜ੍ਹੀ ਤੇ ਕਿਵੇਂ ਆਊਂ?
ਬੈੱਡ ਨਾ ਟੁੱਟ ਜੇ।
ਨਹੀਂ ਟੁੱਟਦਾ।
ਕੀ?
ਅਮਨ ਕੱਪ ਹੋਰ ਦੇ ਯਾਰ ਕੱਪ ਆਹੀ ਨੇ।
ਬੈੱਡ ਨਾ
ਮੈਂ ਤੈਨੂੰ ਉਦੋਂ ਹੀ ਕਿਹਾ ਵੀ ਦੋ ਤਿੰਨ ਸੈੱਟ ਕੱਪਾਂ ਦੇ ਲੈ ਲੈ, ਤੂੰ ਮੰਨੀ ਨਹੀਂ।
ਉਹ ਫਿਰ ਉਹਦੇ ਕੋਲ ਵੈਰਾਈਟੀ ਨਹੀਂ ਹੋਰ।
ਹੋਰ ਕੱਪ ਪਤਾ ਨਵੇਂ ਨਵੇਂ ਕੱਪ ਨੂੰ ਚਾਹ ਪੀਣ ਜੀ ਕਰਦਾ ਬਦਲ ਬਦਲ ਕੇ।
ਲੈਣੀ ਫਿਰ ਕਿੰਨੀਆਂ ਲੈਣੀਆਂ? ਚਾਰ ਪੰਜ ਜਾਣੀਆਂ ਸਾਰੀ
ਲਿਆਉ
ਕਮਲੇ ਕਮਲੇ ਪਏ ਵਾਧੂ ਉੱਧਰ।
ਕਮਲੇ ਵੱਡੇ ਵੱਡੇ ਕਮਲੇ।
ਸੋਨੂੰ ਦੀ ਪੂਰੀ ਫੋਟੋ ਦੇ, ਮੈਂ ਉਹਨੂੰ ਅਮਜਦ ਨੂੰ ਭੇਜਿਆ ਭਲਾ।
ਅਮਜਦ ਨੂੰ ਪਤਾ ਮੈਂ ਭੇਜਦੀ ਹਾਂ ਤੈਨੂੰ ਹੋਰ ਕਿਤੇ
ਉਹ ਦੇਖੀ ਉਹਦਾ ਕੀ ਉਹ ਮੈਂ ਦੱਸਾਂ ਉਹਨਾਂ ਨੂੰ ਵੇਖਿਆ, ਉਹ ਕਹਿੰਦੇ ਮੈਂ ਬਣਾਉਣਾ ਏ।
ਮੈਂ ਫੋਨ ਵੀ ਘਰੇ ਘਰੇ।
ਕਿਹੜੀ ਕਹਿੰਦੀ?
ਉਹਨੂੰ ਤਾਂ ਚੱਕ ਦੂਗਾ ਘਰ ਵਾਲਾ।
ਪਤਾ ਨਹੀਂ ਕੋਈ ਮੇਰਾ ਆਪਦਾ ਹੀ ਕਸਟਮਰ ਉਹ।
ਕੀ ਪਤਾ ਚੱਕੂਗਾ ਕਿ ਜੇ ਮੈਂ ਨਹੀਂ ਬੰਨੀ ਫੋਨ ਕੀ ਚੱਕੂਗਾ?
ਨਾ ਫੋਨ ਤਾਂ ਬਥੇਰਾ ਭੱਜ ਕੇ ਜਾਊ।
ਕੌਣ? ਫੋਨ ਤਾਂ ਹਰੇਕ ਹੀ ਭੱਜ ਕੇ ਪੈਂਦਾ, ਕੰਮ ਨੂੰ ਨਹੀਂ ਕੋਈ ਭੱਜ ਕੇ ਪੈਂਦਾ ਹੈਗਾ। ਕੰਮ ਦੇ ਨਾਂ ਤੇ ਬਸ ਸਾਰਿਆਂ ਨੂੰ ਇਹ ਹੁੰਦਾ ਵੀ ਕਿੱਥੇ ਕਹਿਤਾ।
ਫੋਨ ਤਾਂ ਹੁੰਦਾ।
ਮੈਂ ਤਾਂ ਕੇ ਬਾਬਲੀ ਨੇ ਲੈ ਕੇ ਹਟ ਗਿਆ।
ਲੈ ਕਹਿੰਦਾ ਆਪਾਂ ਕੰਮ ਲੱਗਣਾ ਫੇਰ। ਆਪਣੀ ਜੂਨ ਵੀ ਕਹਿੰਦਾ ਹੁਣ ਸਹੀ ਨਹੀਂ ਹੈਗੀ ਮੈਨੂੰ ਲੱਗਦਾ।
ਕਿਰਨ ਕਿੰਨੇ ਨੰਬਰ ਹੈ ਐਨਕਾਂ?
ਮੈਂ ਐਨਕ ਦਾ ਐਨਕ ਦਾ ਤਿੰਨ ਸਾਢੇ ਤਿੰਨ।
ਜ਼ਿਆਦੀ ਹੋ ਰਹੀ ਹੈ। ਪਹਿਲਾਂ।
ਅੰਨੇ ਇੰਨਾ ਤੇਰੀ ਨਿਗਾਹ ਘੱਟ ਤੇ ਤੂੰ ਐਨਕ ਕਾਹਤੋਂ ਨਹੀਂ ਲਾਉਂਦੀ? ਕਿੱਡੀ ਮੈਡਮ ਬਣੀ ਆ ਤੂੰ।
ਬਸ ਮੈਂ ਮੈਡਮ ਤਾਂ ਹੁਣ
ਹੋਰ?
ਹੁਣ ਬਣੀ ਐਨਕ ਲਾ ਕੇ।
ਬਣੀ ਆ ਜੀ ਐਨਕ ਲਾ ਕੇ।
ਕਾਹਨੂੰ?
ਮੈਨੂੰ ਆਏ ਜਿਹਾ ਹੁੰਦਾ ਸੀ ਵੀ ਕੰਮ 'ਚ ਐਨਕ ਠੀਕ ਨਹੀਂ ਰਹਿੰਦੀ ਹੁਣ ਅੱਜ ਮੈਨੂੰ ਹੈ
ਸੰਗ ਵੀ ਲੱਗਦੀ ਆ ਸੰਗ ਵੀ ਲੱਗਦੀ।
ਨਹੀਂ ਜੇ ਲਾਉਣ ਲੱਗ ਗਿਆ ਫਿਰ ਸੁਭਾਅ ਪੈ ਜਾਂਦਾ।
ਪਹਿਲਾਂ ਮੈਨੂੰ ਸੁਭਾਅ ਪੈ ਰਿਹਾ ਸੀਗਾ।
ਸੰਗ ਕਾਹਦੀ ਜਸਵਿੰਦਰ? ਇਹ ਕਿਹੜਾ ਚਾਰ ਤਾਈ ਕਿਸੇ ਨੂੰ?
ਜੋ ਦੀਂਦਾ ਹੀ ਨਹੀਂ ਜੋ ਦੀਂਦਾ ਹੀ ਨਹੀਂ ਫਿਰ ਹੋਰ ਕੀ, ਮੈਨੂੰ ਤਾਂ ਆਪ ਹੁਣ ਗਾਲਾਂ ਪੈਂਦੀਆਂ ਨੇ ਮੈਂ ਨੀ ਲਾਉਂਦੀ।
ਹੋਰ? ਹਾਂ।
ਮੈਂ ਤਾਂ ਆਪ ਮੇਰੀ ਵੀ ਨਿਗਾਹ ਘੱਟ ਆ ਮੈਂ ਸੰਗ ਨਹੀਂ ਲਾਉਂਦੀ।
ਮੈਨੂੰ ਬਹੁਤ ਦੂਰ ਮੈਂ ਦੂਰੋਂ ਤਾਂ।
ਨਾ ਮੈਨੂੰ ਸੰਗ ਸੁੰਗ ਤਾਂ ਨਹੀਂ ਲੱਗਦੀ ਹੈਗੀ ਸੰਗ ਤਾਂ ਕਾਹਦੀ ਆ।
ਸੰਗ ਵਾਲੀ ਕਿਹੜੀ ਗੱਲ ਆ? ਹੁਣ ਇਹ ਕਿਹੜਾ ਜਾਂਚ ਆਉਣ ਲਾਈ ਆ?
ਨਹੀਂ ਫਿਰ ਜੱਕ ਜੀ ਪੈ ਜਾਂਦੀ ਹੈ ਕਿਰਨ ਤਾਂ ਲੱਗਦੀ ਹੈ ਜੇ ਲਾਉਣ।
ਸੰਗ ਤਾਂ ਮੈਨੂੰ ਤਾਂ ਲੱਗਦੀ ਨਹੀਂ ਮੈਂ ਤਾਂ ਪਹਿਲਾਂ ਲਾ ਕੇ ਰੱਖਦੀ ਸੀ।
ਜਸਵਿੰਦਰ ਫੜ ਲਓ ਚਾਹ।
ਮੇਰਾ ਜਵਾਕ ਨਹੀਂ ਭੱਜਿਆ ਸੀ ਪਿੱਛੇ ਮੰਮੀ ਦੇ ਜਿਹੜਾ ਚਿੱਟਾ ਕੁੱਤਾ ਸੀ ਉਹਦਾ
ਉਧਰ ਹੀ ਆਉਣਾ ਫਿਰ
ਹੂੰ ਹੂੰ ਹੂੰ।
ਉਹ ਵਿਚਾਰਾ ਮਰ ਗਿਆ ਤੇ ਲੱਤ ਟੁੱਟ ਗਈ।
ਕਿਵੇਂ?
ਉਹ ਪਤਾ ਨਹੀਂ ਕਿ ਉਹਨੂੰ ਗੱਡੀ ਮਾਰੀ ਪਤਾ ਨਹੀਂ ਉਹਦੀ ਲੱਤ ਟੁੱਟ ਗਈ।
ਹੈਂ।
ਦਮੋ ਤੋਂ ਪੁੱਛਦਾ ਪੂਰੀ ਮੱਖੀਆਂ ਚਿੰਬੜ ਰਹੀਆਂ ਸੀ।
ਚਲੋ ਗੇੜਾ ਦੋ ਇੱਕ ਇੱਕ ਗਾਣੇ ਕਰ ਪੂਰੀ ਆਪ ਤਾਂ।
ਨਵੇਂ ਘਰ ਚ ਕਰੋ ਮੂਹਰਤ।
ਸੋਨੂੰ ਨਵੇਂ ਘਰ ਚ ਕੋਈ ਡੀਜੇ ਡੂਜੇ ਦਾ ਲਾ ਲਾ।
ਮੇਰੇ ਕੋਲ ਟਾਈਮ ਹੈ ਨਹੀਂ ਅਵਤਾਰ।
ਲੋਹੜੀ ਤੇ?
ਹਾਂ।
ਲੋਹੜੀ ਤੇ ਕਰਾਂਗੇ ਉਹ ਘਰੇ ਪ੍ਰੋਗਰਾਮ। ਹੋਰ ਕੀ ਹੈ?
ਲੋਹੜੀ ਫਤਿਹ ਦੀ ਫਤਿਹ ਦੀ
ਆਪ ਹੀ ਘਰੇ ਘਰਾਂ ਦੇ ਮਾਲਕ ਦੋਨੇ ਵੀ ਆਪ ਹੀ ਬਣਾਉਂਦੇ।
ਆਪਾਂ ਆਪ ਹੀ ਨਹੀਂ ਆਪਾਂ ਖਾਣਾ ਨਹੀਂ
ਲੋਹੜੀ।
ਸਾਡੇ
ਆ ਦੇ ਫਤਿਹ।
ਕਰਦੇ।
ਦਾ ਪਾਪਾ ਆਉਣ ਵਾਲਾ ਸੱਚ ਪਤਾ ਤੇ ਪਾਪੇ ਦੀ ਲੋਹੜੀ ਮਨਾਵਾਂਗੇ।
ਹਾਂ।
ਹੈ ਫਤਿਹ? ਹੋਰ ਫਤਿਹ?
ਸਾਡੇ ਵੀ ਲੋਹੜੀ ਹੈ ਜੀ।
ਤੇਰੇ ਕਿਤੇ? ਹਾਂ ਹੱਥ ਨਹੀਂ ਸੱਦੋਗੇ?
ਬਾਂਦਰ।
ਸੱਦੋਗੇ?
ਹਾਂਜੀ।
ਦੇਖ ਲੈ ਤੂੰ ਸੱਦ ਲਈ ਭਾਵੇਂ ਉਹ ਭਾਵੇਂ ਨਾ ਸੱਦੇ।
ਲੈ ਮੈਂ ਤੇ ਉਹਦੇ ਕੋਈ ਫ਼ਰਕ ਨਹੀਂ ਹੈਗਾ।
ਬਸ ਫਿਰ ਠੀਕ ਹੈ, ਤਿਆਰੀ ਕਰੀ ਮੈਂ ਸੂਟ ਸਾਟ ਪਾਈ।
ਨਾ ਭਾਈ ਸਾਨੂੰ ਤਾਂ ਪਹਿਲਾਂ ਵਿਆਹ 'ਚ ਵੀ ਨੀ ਸੱਦੇ ਦੇ
ਦੇਖੋ।
नहीं मजा ना आता। उल्टा सीधा माल डाल के लाते हैं, टूट जाता है, बाद में आके
ਹੈ?
ਪਜਾਮਾ ਟੁੰਗ ਕੇ ਜਰਾਬਾ ਪਾ ਲਿਆ।
अपने आप सेट करना, फिर पौधे पे नहीं आना चाहिए।
ਅੱਜ ਜਾੜ ਥੱਲੇ ਆਇਆ ਇਹ। ਹੂੰ। ਮੈਂ ਵੇਖਿਆ ਨਹੀਂ ਕਿ ਮੈਂ ਸੋਹਣੀਆਂ ਕੁੜੀਆਂ ਵੇਖੀਆਂ ਤੇ ਗੱਡੀ ਰੋਕੀ ਨਹੀਂ, ਅੱਜ ਫੇਰ ਰੋਕ ਲਈ ਉਹਨੇ ਹੈ। ਤੇ
ਤਾਂ ਮੈਂ ਤਾਂ ਮਾਤਾ ਕਰਕੇ ਸਤਿ ਸ੍ਰੀ ਅਕਾਲ ਬੁਲਾਈ, ਮੈਂ ਤਾਂ ਰੋਕਿਆ ਨਹੀਂ।
ਤੈਨੂੰ ਐ ਸੀ ਮਾਤਾ ਬਾਹਰ ਬੈਠੀ, ਉਹ ਵੀ ਨਿਕਲਣਗੀਆਂ, ਕੁੜੀਆਂ ਵੀ ਨਿਕਲਣਗੀਆਂ ਅੰਦਰੋਂ।
ਮੈਂ ਤਾਂ ਐਂ-
ਅੱਜ ਫੇਰ ਆ ਗਿਆ ਦੇਖ ਲੋ ਇਹ ਹੈਂ। ਆਉਂਦਾ ਸਾਰ ਕਹਿੰਦਾ ਕਹਿੰਦਾ ਦੀਦੀ ਚਾਹ ਪੀਣੀ ਹੈ ਕਹਿੰਦਾ।
ਮੈਂ ਤਾਂ ਮਾਤਾ ਕਰਕੇ ਆਇਆ ਸੀ ਮਾਮਾ ਰੋਜ਼ ਰੋਜ਼।
ਇਹ ਇਹ ਕਹਿੰਦਾ
ਮੈਂ ਤਾਂ ਹੱਥ ਮਾਰ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਲੰਘਦਾ ਹੁੰਦਾ ਉਰੋਂ।
ਜਿਵੇਂ ਕੋਈ ਪਤਾ ਕੁੜੀਆਂ ਕਿਤੇ ਨੇ।
ਕਹਿੰਦਾ
ਸਲੂਟ ਮਾਰ ਕੇ ਦਿਆ ਕਰ ਸਲੂਟ।
ਇਹ ਤਾਂ ਕਹਿੰਦਾ ਮੇਰੀ ਵਹੁਟੀ ਬਹੁਤ ਸੋਹਣੀ ਆ।
ਹਾਂ ਸੋਹਣੀ ਰਹਿੰਦੀ ਕਰ ਲੈਂਦੀ ਹਾਂ।
ਬਹੁਤ ਸੋਹਣੀ ਆ ਕਹਿੰਦਾ ਮੇਰੀ ਵਹੁਟੀ
ਅੱਜ ਸੂਟ ਲੈਣ ਆਇਆ ਆਪਣੀ ਵਹੁਟੀ ਵਾਸਤੇ।
ਸਾਡਾ ਹੈਗਾ ਮਾਤਾ ਮਿੱਟੀ ਦਾ ਕੰਮ ਤਾਂ ਅਸੀਂ ਐਂ ਜਿਹੇ ਹੁੰਨੇ ਆ ਤੇ ਅਸੀਂ ਵੀ ਸਹੀ ਬਣ ਕੇ ਰਹਿੰਦੇ ਸਾਫ ਸੁਥਰੇ। ਹੁਣ ਕਿਤੇ ਗਾਹਕ ਮਿਲ ਗਿਆ ਉਹਦੇ ਮਿੱਟੀ ਦੇ ਹੱਥ ਲਾਤਾ ਐਵੇਂ ਲਾਤਾ ਐਵੇਂ ਐਂ ਗੰਦੇ ਹੋ
ਕਿੱਥੇ ਲਟਕਾਣੀ?
ਅੱਜ ਸੂਟ ਲੈਣ ਆਇਆ ਤਾਂ ਕਹਿੰਦਾ ਸਸਤਾ ਜਿਹਾ ਸੂਟ ਦੋ।
ਕੋਟੀ ਪਾਈ
ਅੱਜ ਮੈਂ ਜਾੜ ਥੱਲੇ ਆਇਆ ਤੈਨੂੰ ਆਇਆ ਸੂਟ ਦੇ ਕੇ ਤੋਰਾਂਗੇ। ਜਿੰਨੇ ਬੂਟੇ ਲਾਏਗਾ ਸਾਰਾ ਧਾਗਾ ਟੋਟਾ ਕੱਢ ਲਾਂਗੇ ਤੇਰਾ ਹੈਂ।
ਇਹਨੇ ਬੂਟੇ ਰੇਟ ਘੱਟ ਲਾਇਆ ਸੀ। 5000 ਦੇ ਬੂਟੇ ਲਾ ਗਿਆ 10000 ਦਾ ਸੂਟ ਦੇ ਕੇ
ਕੋਈ ਨਾ ਹਾਲੇ ਤੁਸੀਂ ਕੋਟੀ ਤਿਆਰ ਕਰੋਗੇ ਫਿਰ ਆਪਾਂ ਹਿਸਾਬ ਕਿਤਾਬ ਕਰ ਲਾਂਗੇ ਮੈਨੂੰ ਸੂਟ ਦੇ ਦਿਓ ਵਧੀਆ ਜਿਹਾ
ਅੱਛਾ ਅੱਛਾ ਅੱਛਾ।
ਆਪਦੇ ਵਾਰੀ ਕਹਿੰਦਾ ਫੇਰ ਕਰ ਲਾਂਗੇ।
ਨਹੀਂ ਨਹੀਂ ਹਿਸਾਬ ਕਿਤਾਬ ਨਾਲ ਦੀ ਨਾਲ ਹੀ ਚੰਗਾ ਹੁੰਦਾ।
ਤੁਸੀਂ ਹੈਗੇ ਵੱਡੇ ਬੰਦਾ ਸੀ ਹੈਗੇ ਛੋਟੇ ਬੰਦੇ ਥੋੜਾ
ਕੋਟੀ ਫਤੇ ਓਟੀ ਛੋਟੇ ਵੱਡਿਆਂ ਨੂੰ ਕੀ ਏ?
ਆਪਾਂ ਗੱਡੀ ਦੇ।
ਸਾਡਾ ਸਿਸਟਮ ਅੱਡ
ਐਡੀ ਤੂੰ ਗੱਡੀ ਚੱਕੀ ਫਿਰਦਾ ਐ ਛੋਟਾ ਬੰਦਾ ਮੈਂ।
ਹਾਂ।
ਕਿਹੜੀ ਵੱਡੀ ਗੱਡੀ ਆ 50000 ਦੀ ਗੱਡੀ ਆ ਇਹ ਜੀ।
ਹੈਂ?
ਹੈ?
फिर भी रोने लग जाता है।
ਉਹੀ ਤਾਂ ਗੱਲ ਪਹਿਲਾਂ ਉਹ ਬੰਦਾ ਤੇਰਾ ਸਹੀ ਸਾਡੇ ਨਾਲ ਦਾ ਉਹ।
ਔਰ ਕਿਆ?
ਤੇਰਾ ਆਪਦਾ ਹੀ ਨੀ ਤੇਰਾ ਸਾਥ ਦੇ ਰਿਹਾ ਹੋਰ ਕਹਿੰਦੇ ਕਹਿੰਦੇ
ਇਹ ਪਈ ਹੋਈ ਆ ਸੂਟ ਮੰਗ ਰਹੋ ਜੀ। ਕਰਤੀ ਜੀ ਗੱਲ।
ਕਿਹੜਾ ਸੂਟ ਦੇਈ ਸੀ ਬਹੂ ਵਾਸਤੇ?
ਆਹ ਮੈਂ ਸੇ- ਜਿਹੜਾ ਬਰੋਸ਼ਾ ਵੈਲਵਟ ਆਇਆ ਵਧੀਆ।
ਵੀ ਐਂ ਜਿਹਾ ਦੇ ਦਿਓ ਵਿਆਹ ਸ਼ਾਦੀ ਚ ਪਾ ਸਕੇ ਸੋਹਣਾ ਲੱਗੇ ਬ੍ਰਾਂਡ ਚੀਜ਼ ਦੇ ਦਿਓ ਠੀਕ ਆ।
ਬਰੋਸ਼ਾ ਵੈਲਵਟ ਵਧੀਆ ਹੈ।
ਨਾਲੇ ਬ੍ਰਾਂਡ ਮੰਗੀ ਜਾਂਦਾ ਨਾਲੇ ਕਹਿੰਦਾ ਸਸਤਾ ਦਿਓ।
ਅਮਨ ਆਹ
ਸਸਤਾ ਨਹੀਂ ਐ ਐ ਤਾਂ ਮੈਂ ਬਹੁਤ ਮਹਿੰਗੇ ਮਹਿੰਗੇ ਸੂਟ ਪਵਾਤੇ ਉਹਨੂੰ ਪਰ ਗੱਲ ਕੀ ਹੈ ਮਾੜਾ ਜਿਹਾ ਨਾ ਆਪਦਾ ਕੰਮ ਧੰਦਾ ਵੀ
ਬ੍ਰਾਂਡ
ਇਹਨੇ ਲੈਣਾ ਵੀ ਹੈ ਕਿ ਉਹੀ ਡਿਆ?
ਦੇਖਣਾ ਪੈਂਦਾ ਜੀ। ਹੁਣ ਐ ਥੋੜਾ ਨਾ ਵੀ ਕਮਾਈ 2 ਰੁਪਏ ਦੀ ਆ ਖਰਚਾ ਕਰ ਦੋ 3 ਰੁਪਏ ਦਾ ਉਹਦਾ ਕੀ ਫਾਇਦਾ ਜੀ?
ਕੀ ਤਾਂ ਕਰਨ?
ਸਹੀ ਗੱਲ ਆ।
ਹਨਾ ਜੀ ਦੇਖ ਕੇ ਚੱਲਣਾ ਪੈਂਦਾ।
ਅਸੀਂ ਤੇ ਐਂ ਹੀ ਕਰਦੇ ਆ ਭਰਾਵਾ।
ਆ ਲੈਣਾ ਮੈਂ।
ਕਿੱਥੇ ਐ ਦੇਖ ਲਿਓ।
ਜੇ ਤੂੰ ਕਰਿਆ ਤੇ ਕਿਤੇ।
ਇਹ ਜੇ ਕਿਤੇ ਇੱਥੇ
ਭਾਈ ਦੇਖ ਲਿਓ।
ਉਰੇ ਸਾਰਾ ਸਾਡੇ ਕੋਲ ਜੱਟ ਸੌਦਾ ਹੀ ਹੈ
ਨਾ ਅਸੀਂ ਜੱਟ ਸੋਧੀ ਪਾਉਂਦੇ ਹਾਂ, ਅਸੀਂ ਉਹ ਨਹੀਂ ਪਾਉਂਦੇ ਹੈਗੇ ਸ਼ਾਸਤਰੀ
ਆਹ ਦੇਖ। ਵਿਆਹ ਚ ਪਾਉਣ ਵਾਲਾ ਤਾਂ ਕਹਿੰਦਾ। ਆ ਸੂਟ ਆ ਸਲਵਾਰ ਆ ਚੁੰਨੀ।
ਨਹੀਂ।
ਲਾਈਟ ਲਾ।
ਆ ਕਹਿੰਦਾ ਦੀਦੀ ਆਸਮਾਨੀ ਕਲਰ ਨਹੀਂ ਹੈਗਾ।
ਉਧਰ ਬੂਹਾ ਬੰਦ ਕਰੀ ਮਿਊਜ਼ਿਕ ਤੇ ਹਾਂ ਇਹ ਨਹੀਂ ਹੈਗੇ ਸਕਿਨ ਕਲਰ ਹੈ ਇਹ।
ਨਹੀਂ ਆਸਮਾਨੀ ਕਲਰ ਦੋ ਤੇ ਉਹ ਜੱਚਦਾ ਵਾ।
ਤੇਰੀ ਬਹੂ ਹੈ ਕਿ ਤੇਰੀ ਸਹੇਲੀ ਸੁਲੀ ਕੋਈ?
ਉਹ ਹੈ ਮੇਰੀ ਘਰ ਵਾਲੀ ਆ ਮੁੰਡਾ।
ਉਹ ਮਰ ਜੇ ਫੜਿਆ ਜਾਏਗਾ ਵੀਡੀਓ ਵੀ ਬਣਦੀ ਹੈ ਕਿਤੇ ਹੋਰ ਵੀਡੀਓ
ਲਾਈਟ ਲਾਇਓ।
ਨਾ ਨਾ ਕੋਈ ਚੱਕਰ ਨਹੀਂ ਤੁਸੀਂ ਉਹ ਦੋ ਆਸਮਾਨੀ ਜਿਹਾ ਕਲਰ।
ਦੇਖ ਲਈ। ਆ ਚੱਕ।
ਆਹੀ ਦੋ ਬਸ ਬਸ ਠੀਕ ਹੈ।
ਦੇਖ ਸੂਟ।
ਬਸ ਠੀਕ ਹੈ ਸਿਲੈਕਟ ਹੋ ਗਿਆ ਦੀਦੀ ਤੁਹਾਨੇ ਕਹਿਤਾ ਬਸ ਇਹੀ ਮੈਨੂੰ ਸੋਹਣਾ ਲੱਗ ਰਿਹਾ।
ਦੁਪੱਟਾ ਖੋਲ ਕੇ ਦਿਖਾ ਦੇ।
ਇਹ ਮਤਲਬ
ਦੇਖ ਤਾਂ ਲੈ ਹੁਣ।
ਗਾਹਕ ਨੂੰ ਅਸੀਂ ਤਸੱਲੀ ਕਰਾ ਕੇ ਤੋਰਦੇ ਹਾਂ।
ਮੈਂ ਕਿਹੜਾ ਦੀਦੀ ਨੂੰ ਥੋੜੀ ਦੇਣਾ। ਕਹਿੰਦਾ ਫ੍ਰੀ ਲੈ ਕੇ ਜਾ।
ਦੁਪੱਟਾ ਬਹੁਤ ਵੱਡਾ ਹੈ।
ਬਸ ਠੀਕ ਹੈ ਤੁਹਾਨੂੰ ਉਰੇ ਇੱਕ ਦਿਨ ਉਰੇ ਲੈ ਕੇ ਆਉਂਗਾ ਉਹਨੂੰ ਘੁਮਾਉਣ ਵਾਸਤੇ ਦੇਖ।
ਤੁਸੀਂ ਇਹ ਤੈਅ ਕਰ ਦੋ ਛੇਤੀ।
ਮਜ਼ਾਕ ਨਹੀਂ।
ਮਜ਼ਾਕ ਮੈਂ ਵੀ ਨਹੀਂ ਕਰਦਾ ਜੀ।
ਮੋੜ ਮੜਈ ਵਾਲਾ ਕੰਮ ਕੋਈ ਨਹੀਂ ਹੈਗਾ।
ਇੱਥੇ ਮੈਂ ਵੀ ਨਹੀਂ ਮੋੜ ਮੜਈਆ ਕਰਦਾ ਹੈਗਾ।
ਹਾਂ ਠੀਕ ਹੈ ਕਿਤੇ ਚੱਕੀ ਵਾਲੇ ਹੱਥ ਨੂੰ ਜਿਹਨੇ ਥਾਣੀ ਗੱਡੀ ਅੰਦਰ ਸਿੱਟ ਦਾਂਗੇ ਤੈਨੂੰ ਵੀ।
ਕੋਈ ਨਾ ਫਿਰ ਗੱਡੀ ਇੱਥੇ ਹੀ ਖੜਾ ਲੈਣੀ।
ਹਾਂ।
ਰਾਤ ਨੂੰ ਬੁਟੀਕ ਜਿਹਾ ਦਿਖਣਾ ਨਹੀਂ ਇਹ ਦੇਖ ਲਿਓ।
ਉਹਦਾ ਜਿਹੜੇ ਕੈਮਰੇ ਲੱਗੇ ਸਭ ਆਵਾਜ਼ਾਂ ਮਾਰਦੇ ਨੇ ਫਿਰ।
ਕੈਮਰੇ ਕੁਮਰੇ ਜਿਹੇ ਰਹਿ ਜਾਂਦੇ ਨੇ ਐਵੇਂ।
ਕੈਮਰੇ ਸਾਡੇ ਦੂਰੋਂ ਹੀ ਆਵਾਜ਼ਾਂ ਮਾਰਦੇ ਕਿ ਆ ਜਾਓ।
ਹਾਂ ਦੀਦੀ ਆਹ ਸੂਟ ਵਧੀਆ ਹੈਗਾ ਦੇਖੋ ਸੋਹਣਾ ਹੈ ਹਨਾ ਜੀ?
ਇਹ ਸੋਹਣਾ ਹੈ ਸੋਹਣਾ ਹੈ ਸੋਹਣਾ ਹੈ। ਸਰਦਾਰੀ ਜਿਹਾ ਕਲਰ ਹੈ।
ਹੂੰ ਇਹੋ ਜਿਹੀ ਲੈਣਾ ਹੁਣ ਮੈਂ ਨਾ ਅਸੀਂ ਨੂੰ ਪਾਉਂਦੇ ਨਹੀਂ ਦੂਜਾ ਲੋਟ ਉਹ ਪਾਉਂਦੀ ਨਹੀਂ।
ਜ਼ਿਆਦਾ ਚਮਕ ਦਮਕ ਵੀ ਔਖਾ ਕਰਦੀ ਹੈ।
ਜਿਵੇਂ ਆਹ ਲਾਲ ਪੀਲੇ ਜਿਹੇ ਹੁੰਦੇ ਨੇ ਨਾ ਖਤਮ ਖਾਣ ਇਹ ਵਧੀਆ ਲੱਗਦਾ।
ਹੂੰ।
ਆ ਲਓ ਦੀਦੀ। ਇਹ ਕਿੰਨੇ ਦਾ ਦੀਦੀ ਜੀ?
ਘੱਟੋ ਘੱਟ 3000 ਤੋਂ ਪਲੱਸ ਹੋਣਾ ਇਹ।
ਬਸ ਦੀਦੀ ਰਹਿਣ ਦੋ ਉਹ ਰਹਿਣ ਦੋ ਦੀਦੀ ਤੁਸੀਂ ਨਾ ਐ
ਲੈ ਹੋਰ ਫੇਰ ਹੁਣ?
ਹਾਏ ਖੜ ਜਾ ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਨਹੀਂ ਨਹੀਂ ਮੇਰੀ ਗੱਲ ਸੁਣ ਹਾਏ ਤੂੰ ਸਾਡੇ ਸੂਟ ਜਿਹੜੇ ਜਿਹੜੇ ਸਾਡੇ ਕਾਰੀਗਰ ਨੇ ਸੂਟ ਬਣਾਏ ਨਾ ਉਹਨਾਂ ਦਾ ਰੇਟ ਨਹੀਂ ਤੂੰ ਸੁਣਿਆ।
ਆ ਪਹਿਲਾਂ ਬਲੋ ਆ ਬੰਦ ਕਰੋ ਪਹਿਲਾਂ ਤੇ ਵੀਰੇ। ਆ ਬੰਦ ਕਰ ਦੋ ਠੀਕ ਆ। ਤੁਹਾਨੂੰ ਮੈਂ ਕੀ ਲੱਗਦਾ ਦੀਦੀ? ਮੈਨੂੰ ਮੈਂ- ਨਾ ਬੰਦ ਆ ਵੀਰੇ।
ਹੂੰ।
ਹਾਂ ਹਾਂ ਬੰਦਾ ਕੀ ਲੱਗਦਾ?
ਮੈਂ ਤੁਹਾਨੂੰ ਕੀ ਲੱਗਦਾ? ਵੀ ਤੁਹਾਡੇ ਤੋਂ 5000 ਲੈ ਗਏ ਉਹ 5000 ਮੇਰਾ।
ਤੇ ਨਹੀਂ ਅਸੀਂ ਇਹਦਾ
ਤੁਹਾਨੂੰ ਨਹੀਂ ਪਤਾ ਦੀਦੀ ਮੇਰੇ ਤੇ ਨਾ ਝੂਠ ਸੱਚ ਨੇ ਮੈਂ ਮਕਾਨ ਪਾਇਆ ਨਾ ਉਹ ਤੁਸੀਂ ਦੀਦੀ ਐਂ ਦੱਸੋ
ਹਾਏ ਭਾਜੀ ਦਾ ਫੋਨ
ਡਬਲ ਕਰ ਦੇ ਜਿੰਨਾ ਕੱਪੜੇ ਪਏ ਨੇ।
ਮੈਨੂੰ। ਮੇਰੀ ਗੱਲ ਸੁਣੋ ਜੀ ਕਿੰਨੇ ਕੁ ਦਾ ਹੋਊ ਅੰਦਾਜ਼ਾ ਇਹ?
ਹੂੰ। ਬਸ ਤੈਨੂੰ ਕਹਿ ਰਹੀ 3000 ਦੇ ਵਿੱਚ ਵਿੱਚ ਰੇਟ ਹੋਣਾ ਦਾ ਜੇ ਘੱਟ ਹੋਇਆ ਤੈਨੂੰ ਘੱਟ ਦੱਸ ਦੂੰਗੀ ਤੇਰੇ
3000 ਦਾ ਠੀਕ ਆ।
ਹਾਂ।
ਵਾਲ ਚ ਕੋਈ ਕਮਾਈ ਨਹੀਂ ਕਰਨੀ ਅਸੀਂ।
ਮੇਰੀ ਗੱਲ ਸੁਣੋ ਮੈਂ ਤੁਹਾਨੂੰ ਪੰਜ ਚਾਰ
ਅਸੀਂ ਮਾ ਛੋਟੇ ਮਾਜਰੇ ਵਾਲੇ ਆ ਠੀਕ ਹੈ ਨਾ?
ਤਿੰਨ ਹਜ਼ਾਰ ਦਾ ਤੁਸੀਂ ਕਹਿੰਦੇ ਹੋ।
ਹਾਂ। ਦੋ ਦੋ ਚਾਰ ਚਾਰ ਲੱਖ ਦਾ ਕੈਨੇਡਾ ਕਾ ਅਮਰੀਕਾ ਕੱਪੜਾ ਹੀ ਗਿਆ ਹੋਇਆ।
ਤੁਹਾਡਾ ਫਿਰ ਸਿਸਟਮ ਅੱਡ ਹੈ ਨਾ।
ਵੀ ਕੋਈ ਗੱਲ ਨਹੀਂ ਵੀ ਆ ਜਾਊਗਾ।
ਆ ਦੀਦੀ ਹੁਣ ਉਹ ਕਰ ਰਹੇ ਨੇ ਵੀ ਇਹ 5000 ਨਗਦ ਲੈ 5000 ਮੇਰੇ ਨਹੀਂ ਹੁੰਦੇ ਉਹਦੇ ਵਿੱਚ ਠੀਕ ਹੈ ਆਜੋ ਮੇਰੇ ਘਰੇ ਚਾਹ ਪਾਣੀ ਪੀ।
ਕੀ ਕਰੀਏ ਟਾਈਮ ਨਹੀਂ ਲੱਗਦਾ ਸਾਡਾ।
ਮੇਰਾ ਜਿੱਦੇ ਨਵਾਂ ਮਕਾਨ ਦਾ ਬਸ ਆ ਥੋੜੇ ਦਿਨਾਂ ਚ ਉਦਘਾਟਨ ਹੋਊ ਨਾ ਫਿਰ ਮੈਂ ਤੁਹਾਨੂੰ ਬੁਲਾਉਂਗਾ ਆ ਜਾਇਓ ਮੇਰੇ ਘਰੇ ਠੀਕ ਹੈ ਜੀ?
ਬਸ ਫਿਰ ਤੂੰ ਬੁਲਾਈ ਸਾਨੂੰ ਫਿਰ ਅਸੀਂ ਆਵਾਂਗੇ ਠੀਕ ਹੈ ਨਾ?
ਜ਼ਰੂਰ ਆਇਓ ਤੁਸੀਂ ਜੀ।
ਹਾਂ ਪੱਕਾ ਪੱਕਾ।
ਹਾਂ। ਉਹ ਬਸ ਨਾ ਬਿਜਲੀ ਦਾ ਪੰਗਾ ਅੜ ਰਿਹਾ ਮੇਰਾ ਥੋੜਾ ਪੈਸਾ ਦਾ।
ਹੁਣ ਤੂੰ ਬਸ ਚੰਗੀ ਤਰ੍ਹਾਂ ਦੇਖ ਲੈ ਇਹਨੂੰ ਸੂਟ ਨੂੰ।
ਬਸ ਮੈਂ ਦੇਖ ਲਿਆ ਇਹ ਬਣ ਤਾਂ ਜਾਂਦਾ ਨਾ ਜੀ ਮਤਲਬ ਸਾਈਜ਼ ਸੂਜ ਚ ਘੱਟ ਤਾਂ ਨਹੀਂ ਹੁੰਦਾ।
ਬਣੂਗਾ। ਨਹੀਂ ਨਹੀਂ
ਨਹੀਂ ਨਹੀਂ ਹੈ
ਬਸ ਠੀਕ ਤੁਹਾਡੇ ਵਾਂਗੂ ਹੈ ਜੀ।
ਕਿੱਡੀ ਕੁ ਮੋਟੀ ਉਹ। ਬਸ ਫੇਰ ਤਾਂ ਕੋਈ ਜ਼ਿਆਦਾ ਮੋਟੀ ਨਹੀਂ ਹੈਗੀ।
ਥੋੜਾ ਤੁਹਾਡੇ ਠੀਕ ਹੀ ਜੀ।
ਫਿਰ ਸਾਡੇ ਵਰਗੀ ਕੁੜੀ ਚਿੜੀ ਜੀ।
ਮਤਲਬ ਤੁਹਾਡੀ ਉਮਰ ਹੈਗੀ ਜ਼ਿਆਦਾ ਆਪਦੇ ਹਿਸਾਬ ਨਾਲ ਤੁਸੀਂ ਸਮਝ ਜਾਓ ਜੀ।
ਨਹੀਂ ਨਹੀਂ ਠੀਕ ਹੈ। ਇੰਨੀ ਵੀ ਨੀ ਜ਼ਿਆਦਾ ਨੇ ਆ।
ਠੀਕ ਜੀ ਹੈ ਜੀ।
ਹਾਂ। ਆਈ
18 ਕੁ ਸਾਲਾਂ ਦੀ ਬਸ ਹੋਣੀ।
ਜਦੋਂ ਉਹ ਕੁਵਾਰੀ ਦੀ ਉਦੋਂ ਤਾਂ ਉਹ ਰਹਿੰਦੀ ਸੀ ਵਧੀਆ ਹੁਣ ਵਿਆਹ ਹੋ ਗਿਆ ਹੁਣ ਥੋੜਾ ਜਿਹਾ ਇੰਨਾ ਖਰਚਾ ਪਾਣੀ।
ਫ਼ਰਕ ਤਾਂ ਪੈ ਹੀ ਜਾਂਦਾ। ਲਓ ਜੀ ਆ ਤਾਂ ਨਾ ਬੁਟੀਕ ਦੇ ਕੰਮ ਬੜੀ ਲੇਟ ਨਿਬੜੇ ਨੇ, ਹਜੇ ਵੀ ਰਹਿੰਦੇ ਨੇ। ਹੁਣ ਜਿੰਨੇ ਵੀ ਕੰਮ ਨੇ ਡਾਈ ਡੂਈ ਵਾਲੇ, ਕਢਾਈ ਵਾਲੇ ਸਾਰੇ ਰਾਤ ਨੂੰ ਬੈਠ ਕੇ ਕਰਾਂਗੇ। ਤੇ ਹੁਣ ਟਾਈਮ ਹੋ ਗਿਆ ਸੀ ਰੋਟੀ ਪਾਣੀ ਦਾ। ਰੋਟੀ ਸਬਜ਼ੀ ਬਣਾ ਲਈਏ ਤੇ ਫਿਰ ਕਰਾਂਗੇ ਬਾਕੀ ਕੰਮ।
ਅੱਜ ਕੀ ਬਣਾ ਰਹੇ ਇਹ ਵੀ ਦੱਸੋ ਨਾ।
आज बना रहे हैं हम पनीर की भुर्जी। ਕੁਝ ਖਾਣ ਨੂੰ ਜੀ ਨਹੀਂ ਕਰਦਾ ਹੋਰ, ਰੋਜ਼ ਉਹੀ ਆਲੂ ਗੋਭੀ, ਆਲੂ ਮਟਰ, ਸਾਗ। ਅੱਕੇ ਪਏ ਆ ਖਾ ਖਾ ਕੇ।
ਢਾਬਾ ਸਟਾਈਲ ਬਣਾਵਾਂਗੇ ਪਨੀਰ ਭੁਰਜੀ, ਹਰੀਆਂ ਮਿਰਚਾਂ ਪਾਤੀਆਂ ਆਪਾਂ ਨੇ ਪਨੀਰ ਫੁੱਲ। ਹਜੇ ਆਟਾ ਗੁੰਨਣਾ ਨਹੀਂ ਬਾਹਲੀਆਂ ਨਹੀਂ ਪਾਈਆਂ।
ਬਾਲੀਆਂ ਵੀ ਨਾ ਪਾ ਦਿਓ।
ਇਹ ਸਾਰਾ ਕਿਚਨ ਸਾਫ਼ ਕਰਕੇ ਨਾ ਫਟਾਫਟ ਫਿਰ ਆਟਾ ਗੁੰਨਣਾ ਹਜੇ ਮੈਂ। ਭੁਰਜੀ ਨੂੰ ਇਹ ਵੱਧ ਕੱ- ਪੱਕੇ ਜਿਹੇ ਹੋ ਗਏ ਟਮਾਟਰ ਤੇ ਆਟਾ ਗੁੰਨਣਾ।
ਕੱਲ ਕੱਲ ਕਿੱਥੇ ਕਹਿ ਰਹੇ ਜਾਣਾ ਸਵੇਰੇ?
ਕਿੱਥੇ ਜਾਣਾ ਹੁਣ? ਅੱਜ ਤਾਂ ਸੈਚਰਡੇ ਤਾਂ ਨਿਕਲ ਗਿਆ ਅੱਜ।
ਤੁਸੀਂ ਫੋਨ ਤੇ ਨਹੀਂ ਕਹਿ ਰਹੇ ਸੀ ਕੱਲ ਜਾਣਾ ਕਿਤੇ?
ਤੇ ਜਾਵਾਂਗੇ ਤਾਂ ਸਹੀ, ਹੁਣ ਟਾਈਮ ਨਿਕਲ ਗਿਆ, ਡੱਬਾ ਨਾ ਤੋੜਦੀ ਨਾ ਪਰ ਨਹੀਂ ਤਾਂ ਖੁੱਲਣਾ ਵੀ ਨਹੀਂ ਕਿਤੇ ਚਾਹ ਪੱਤੀ ਵਾਲਾ ਡੱਬਾ ਇਹੋ। ਆ ਵੀ ਨਹੀਂ ਦੁੱਧ ਰੱਖ। ਵੈਰੀ ਗੁੱਡ ਹੈਲਪ ਕਰਿਆ ਕਰੋ। ਤੁਹਾਡੀਆਂ ਜਨਾਨੀਆਂ ਸੌਖੀਆਂ ਰਹਿਣਗੀਆਂ ਕੱਲ ਨੂੰ। ਹੂੰ।
ਫੋਨ ਆ ਰਿਹਾ।